ਚਲੋ ਹੁਣ ਮੈਂ ਚੱਲਦੀ ਹਾਂ।
ਬੈਠ ਜਾਓ ਹੁਣੇ ਤੇ ਤੁਸੀਂ ਆਏ ਹੋ, ਬੈਠੋ।
ਨਹੀਂ ਨਹੀਂ, ਐਕਚੁਅਲੀ ਨਾ ਮੈਂ ਸਵੇਰ ਦੀ ਘਰੋਂ ਨਿਕਲੀ ਹੋਈ ਹਾਂ ਤੇ ਹੁਣ ਟਾਈਮ ਵੀ ਬੜਾ ਹੋ ਗਿਆ ਵਾ, ਮੈਂ ਵਾਪਸੀ ਘਰ ਵੀ ਜਾਣਾ ਆ।
ਅੱਛਾ ਅੱਛਾ,
ਇੱਧਰ ਨਾ ਸਾਡੇ ਰਿਸ਼ਤੇਦਾਰਾਂ ਦੇ ਘਰ ਪ੍ਰੋਗਰਾਮ ਸੀ ਤੇ ਮੈਂ ਕਿਹਾ ਕਿ ਅਵਿਕਾ ਮੈਨੂੰ ਯਾਦ ਕਰਦੀ ਹੁੰਦੀ ਆ, ਤੇ ਮੈਂ ਸੋਚਿਆ ਕਿ ਅੱਜ ਚਲੋ ਫਿਰ ਇਹਨੂੰ ਮਿਲ ਹੀ ਜਾਈਏ ਰਸਤੇ ਦੇ ਵਿੱਚ ਜਾਂਦੇ ਜਾਂਦੇ।
ਠੀਕ, ਅੱਛਾ ਠੀਕ ਹੈ ਜੀ। ਤੇ ਅਵਿਕਾ ਤੁਹਾਨੂੰ ਬਹੁਤ ਯਾਦ ਕਰਦੀ ਆ, ਤੁਹਾਨੂੰ ਬਹੁਤ ਲਾਈਕ ਕਰਦੀ ਆ।
ਹੂੰ ਠੀਕ ਹੈ।
ਇਹ ਵੀ ਕਹਿੰਦੀ ਸੀ ਮੈਂ ਤੇ ਤੇਗ ਦੀਦੀ ਨੂੰ ਮਿਲਣਾ ਹੀ ਮਿਲਣਾ ਹੈ। ਹਾਂ ਹਾਂਜੀ ਹਾਂਜੀ।
ਹੂੰ ਤਾਂ ਹੀ ਫਿਰ ਮੈਂ ਕਿਹਾ ਚੱਲ ਮੈਂ ਇੱਧਰੋਂ ਲੰਘਣ ਲੱਗੀ ਹਾਂ ਤੇ ਮੈਂ ਕਿਹਾ ਅੱਜ ਮੈਂ ਇਹਨਾਂ ਨੂੰ ਮਿਲ ਹੀ ਜਾਂਦੀ ਹਾਂ।
ਅੱਛਾ ਚਲੋ ਵਧੀਆ ਕੀਤਾ ਤੁਸੀਂ ਮਿਲਣ ਆ ਗਏ ਇਹਨੂੰ ਬਹੁਤ।
ਚਲੋ ਠੀਕ ਹੈ, ਫਿਰ ਮੈਂ ਹੁਣ ਚੱਲਦੀ।
ਮੰਮੀ, ਮੈਂ ਵੀ ਤੇਗ ਦੀਦੀ ਵਰਗਾ ਬਣਨਾ ਚਾਹੁੰਦੀ ਆ।
ਹਾਂਜੀ।
ਮੈਨੂੰ ਉਹ ਬਹੁਤ ਚੰਗੇ ਲੱਗਦੇ ਆ ਅਤੇ ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦੀ ਹਾਂ।
ਨਹੀਂ ਪੁੱਤ, ਇਹ ਬਹੁਤ ਹੀ ਸਖਤ ਰੂਲ ਹੁੰਦੇ ਆ, ਤੈਨੂੰ ਨਹੀਂ ਪਤਾ, ਤੂੰ ਬਹੁਤ ਛੋਟੀ ਆ ਅਜੇ, ਤੈਨੂੰ ਨਹੀਂ ਪਤਾ, ਤੂੰ ਸਕੂਲ ਜਾਂਦੀ ਅਜੇ ਬਹੁਤ, ਤੇਰੀ ਉਮਰ ਵੇਖ ਕਿੰਨੀ, ਨੌ ਸਾਲ ਤੋਂ ਤੇਰੀ ਉਮਰ ਆ, ਤੇ ਅੰਮ੍ਰਿਤ ਛਕਣਾ ਬਹੁਤ ਵੱਡੀ ਜ਼ਿੰਮੇਵਾਰੀ ਆ। ਜਿਹੜੇ ਵੇਖ ਆਪਾਂ ਨੂੰ ਸਵੇਰੇ ਸ਼ਾਮ ਪਾਠ ਕਰਨਾ ਹੁੰਦਾ ਹੈ, ਉਹ ਵੇਖ ਤੇਰੇ ਤੋਂ ਕਿੰਨੀ ਸਿਆਣੀ ਆ, ਹਨਾ? ਤੇਗ ਦੀਦੀ ਬਹੁਤ ਸਿਆਣੀ ਹੈ ਨਾ, ਵੱਡੀ ਉਮਰ 'ਚ, ਤੇਰੀ ਉਮਰ ਇੰਨੀ ਨਹੀਂ ਹੈਗੀ ਅਜੇ, ਅਜੇ ਪੁੱਤ ਬਹੁਤ ਛੋਟਾ ਹੈ, ਠੀਕ ਆ? ਅਜੇ ਨਹੀਂ ਏਦਾਂ ਵੀ ਆਪਾਂ ਸੋਚਣਾ ਕੁਝ ਵੀ।
ਕੰਮ ਤਾਂ ਮੇਰਾ ਹੋ ਗਿਆ, ਹੁਣ ਤਾਂ ਮੈਂ ਫ੍ਰੀ ਹਾਂ। ਇੱਦਾਂ ਕਰਦੀ ਹਾਂ, ਤੇਗਵੀਰ ਦੀਦੀ ਦੀ ਵੀਡੀਓ ਵੇਖ ਕੇ ਦੁਬਾਲਾ ਬਣਨ ਦੀ ਕੋਸ਼ਿਸ਼ ਕਰਦੀ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗੋਲ ਦਸਤਾਰ ਦੀ ਵੀਡੀਓ ਕਿ ਸਿੰਪਲ ਗੋਲ ਦਸਤਾਰ ਕਿਵੇਂ ਸਜਾਈ ਜਾਂਦੀ ਹੈ। ਜੇ ਤੁਸੀਂ ਸਿੰਪਲ ਗੋਲ ਪਰਨਾ ਬੰਨਣਾ ਹੋਵੇ ਨਾ, ਉਹ ਵੀ ਤੁਸੀਂ ਇਸ ਤਰੀਕੇ ਨਾਲ ਸਜਾ ਸਕਦੇ ਆ, ਜਿਵੇਂ ਕਈ ਕੰਨਾਂ ਤੋਂ ਉੱਪਰ ਸਜਾਉਂਦੇ ਨੇ। ਠੀਕ ਆ ਜੀ, ਪਹਿਲਾਂ ਅਸੀਂ ਗੋਲ ਪੂਰਾ ਸ਼ੇਪ ਲੈ ਆਣੀ ਜਿੰਨੀ ਤੁਹਾਨੂੰ ਲੱਗਦਾ ਵਾ ਕਿ ਜੇ ਤੁਸੀਂ ਟਾਈਟ ਕਰਕੇ ਥੋੜਾ ਨੀਚੇ ਮੱਥੇ ਤੋਂ ਬੰਨਣਾ ਚਾਹੁੰਦੇ ਆ।
ਵਾਹ ਗੁਰੂ ਜੀ, ਲੱਗ ਰਹੀ ਹੈ ਨਾ ਸੋਹਣੀ, ਬਿਲਕੁਲ ਤੁਹਾਡੇ ਬੱਚਿਆਂ ਵਰਗੀ।
ਓਏ ਇਹ ਤੂੰ ਕੀ ਕਰਦੀ ਪਈ?
ਮੈਂ ਦੁਬਾਲਾ ਬਣਦੀ ਪਈ ਹਾਂ ਤੇਗ ਦੀਦੀ ਨਾਲ।
ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਤੇਰੇ ਵੱਸ ਦੀ ਗੱਲ ਨਹੀਂ ਆ, ਇਹ ਬਹੁਤ ਵੱਡੀ ਜ਼ਿੰਮੇਵਾਰੀ ਪੁੱਤ, ਇਹ ਨਹੀਂ ਕਰਨਾ, ਇਹ ਜਮਾਲਾ ਨਹੀਂ ਬੰਨਣਾ ਤੂੰ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਤੂੰ ਬਹੁਤ ਛੋਟੀ ਆ, ਤੇਰੇ ਕੋਲ ਦਸਤਾਰ ਦਾ ਸਤਿਕਾਰ ਅਜੇ ਨਹੀਂ ਹੋਣਾ, ਜਾ ਚੇਂਜ ਕਰਕੇ ਆ, ਚੱਲ।
ਮੰਮੀ, ਉਹ ਝੂਟਾ ਲਈਏ?
ਨਹੀਂ ਪੁੱਤ, ਹੁਣ ਆਪਾਂ ਘਰ ਚੱਲੀਏ, ਤੂੰ ਬਹੁਤ ਝੂਟੇ ਲੈ ਲਏ ਆ। ਠੀਕ ਆ,
ਅੱਛਾ ਮੰਮੀ, ਦੋ ਮਿੰਟ ਰੁਕ ਜਾਓ, ਤੇਗਵੀਰ ਦੀਦੀ ਦਾ ਆਉਣ ਦਾ ਟਾਈਮ ਹੋ ਗਿਆ, ਉਹ ਵੀ ਇਸੇ ਟਾਈਮ ਤੇ ਆਉਂਦੇ ਆ।
ਚੱਲ ਠੀਕ ਆ ਪੁੱਤ, ਫਿਰ ਆਪਾਂ ਰੁਕ ਜਾਂਦੇ ਹਾਂ।
ਮੰਮੀ, ਤੁਸੀਂ ਵੇਖਿਆ ਤੇਗ ਦੀਦੀ ਉੱਥੋਂ ਆ ਰਹੇ ਆ ਤੇ ਸਾਰਿਆਂ ਨੇ ਉਹਨਾਂ ਨੂੰ ਰਸਤਾ ਦਿੱਤਾ।
ਹਾਂਜੀ ਪੁੱਤ, ਕਿਉਂਕਿ ਉਹ ਦਮਾਲਾ ਸਜਾਉਂਦੇ ਆ ਤੇ ਸਾਰੇ ਰਿਸਪੈਕਟ ਕਰਦੇ ਉਹਦੀ, ਹਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ? ਠੀਕ ਹੈ। ਇਸ ਟਾਈਮ ਤੁਸੀਂ ਇੱਥੇ?
ਹਾਂਜੀ, ਰੋਜ਼ ਪਾਰਕ ਆਈਦਾ ਝੂਟੇ ਲੈਣ, ਇਹਨੂੰ ਅਵਿਕਾ ਝੂਟੇ ਲੈਣ ਆਉਂਦੀ ਨਾ, ਇਹਨੇ ਤੁਹਾਨੂੰ ਕਿਤੇ ਵੇਖ ਲਿਆ ਹੋਣਾ ਹੈ ਇੱਥੋਂ ਲੰਘਦਿਆਂ।
ਅੱਛਾ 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 ਜੀ। ਹੂੰ।
ਅੱਜ ਇਹ ਕਹਿੰਦੀ ਮੈਂ ਤੇਗ ਦੀਦੀ ਨੂੰ ਮਿਲ ਕੇ ਜਾਣਾ ਹੈ ਜੀ।
ਅੱਛਾ,
ਹਾਂਜੀ, ਹੋਰ ਕੀ, ਪਤਾ ਨਹੀਂ ਇਹ ਤੁਹਾਨੂੰ ਵੇਖ ਵੇਖ ਕੇ ਇਹਦੇ ਮਨ 'ਚ ਕੀ ਆਉਂਦਾ ਰਹਿੰਦਾ ਹੈ ਕਿ ਮੈਂ ਵੀ ਅੰਮ੍ਰਿਤ ਛਕਣਾ ਹੈ। ਦੱਸੋ, ਮੈਨੂੰ ਰੋਜ਼ ਕਹਿੰਦੀ ਆ। ਹੁਣ ਤੁਸੀਂ
ਪਰ ਇਹ ਤੇ ਵਧੀਆ ਗੱਲ ਆ ਕਿ ਜੇ ਹੁਣ ਛੋਟੀ ਉਮਰੇ ਹੀ ਉਹ ਚੀਜ਼ ਦੇਖਦੀ ਪਈ ਆ, ਜੇ ਉਹ ਕਹਿੰਦੀ ਮੈਂ ਅੰਮ੍ਰਿਤ ਛਕਣਾ, ਤੇ ਵਧੀਆ ਗੱਲ ਆ।
ਹਾਂਜੀ, ਉਹ ਤਾਂ ਠੀਕ ਆ, ਪਰ ਫਿਰ ਵੀ ਛੋਟੀ ਹੈ ਨਾ ਜੇ, ਵੇਖੋ ਸਿਰਫ ਨੌ ਸਾਲ ਦੀ ਆ ਇਹ।
ਹੂੰ। ਅੱਛਾ, ਅ, ਆਪਾਂ ਬੈਠ ਕੇ ਗੱਲ ਕਰੀਏ, ਆਜੋ।
ਹਾਂਜੀ
ਫ੍ਰੀ ਹੈ ਨਾ ਤੁਸੀਂ?
ਹਾਂਜੀ, ਚਲੋ।
ਆਜੋ ਆਜੋ ਆਜੋ, ਬੈਠ ਜਾਓ ਇੱਥੇ।
ਹਾਂਜੀ, ਚਲੋ ਠੀਕ ਆ ਜੀ। ਠੀਕ ਆ ਜੀ, ਬੈਠੋ ਜੀ। ਬੈਠੋ।
ਮੇਰੇ ਵਰਗੀ ਬਣਨਾ? ਅੰਮ੍ਰਿਤ ਛਕਣ ਨੂੰ ਦਿਲ ਕਰਦਾ?
ਹਾਂਜੀ, ਇਹ ਗੱਲ
ਮੰਮੀ ਨਹੀਂ ਕਰਨ ਦਿੰਦੇ? ਕੀ ਕਹਿੰਦੇ ਮੰਮੀ, ਅੰਮ੍ਰਿਤ ਨਹੀਂ ਛਕਣਾ? ਹਮ, ਤੁਸੀਂ ਵੈਸੇ ਕਿਉਂ ਮਨਾ ਕਰਦੇ ਹੋ ਇਹਨੂੰ?
ਤੁਹਾਨੂੰ ਪਤਾ ਤਾਂ ਹੈ ਬੱਚਿਆਂ ਕੋਲ ਨਹੀਂ ਇਹ ਚੀਜ਼ ਸਾਂਭੀ ਜਾਂਦੀ, ਹਨਾ, ਬਹੁਤ ਛੋਟੀ ਆ ਜੀ, ਤੁਹਾਨੂੰ ਤੁਸੀਂ ਤੁਸੀਂ ਖੁਦ ਜਾਣਦੇ ਹੋ ਸਾਰਾ ਕੁਛ।
ਅੱਛਾ, ਮੈਂ ਵੱਡੀ ਹਾਂ, ਤੁਸੀਂ ਤਾਂ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਜਦੋਂ ਮੈਂ ਅੰਮ੍ਰਿਤ ਛਕਿਆ ਸੀ ਮੈਂ ਕਿੰਨੇ ਸਾਲ ਦੀ ਸੀ?
ਕਿੰਨੇ ਸਾਲ ਦੇ ਸੀ?
ਪੰਜ ਸਾਲ ਦੀ ਸੀ।
ਅੱਛਾ, ਸਿਰਫ ਪੰਜ ਸਾਲ ਦੇ ਸੀ।
ਹਾਂਜੀ ਹਾਂਜੀ।
ਤੇ
ਜੇ ਕਿਤੇ ਮੇਰੀ ਵੀ ਮੰਮਾ ਨੇ ਉਦੋਂ ਇਹ ਚੀਜ਼ ਸੋਚੀ ਹੁੰਦੀ ਨਾ ਕਿ ਬੜੀ ਛੋਟੀ ਹੈ, ਇਹਨੂੰ ਅੰਮ੍ਰਿਤ ਨਹੀਂ ਛਕਾਉਣਾ, ਤੇ ਫਿਰ ਸ਼ਾਇਦ ਅੱਜ ਮੈਂ ਜਿੱਥੇ ਹੈਗੀ ਹਾਂ ਸ਼ਾਇਦ ਮੈਂ ਉੱਥੇ ਹੁੰਦੀ ਨਾ। ਜਿਵੇਂ ਅੱਜ ਕੱਲ੍ਹ ਦੀਆਂ ਬੱਚੀਆਂ ਭਟਕੀਆਂ ਵਾ, ਸ਼ਾਇਦ ਮੈਂ ਵੀ ਭਟਕੀ ਹੁੰਦੀ।
ਪਰ ਡਰ ਬਹੁਤ ਲੱਗਦਾ ਨਾ, ਬੱਚੇ ਛੋਟੇ ਆ, ਕੋਈ ਗਲਤੀ ਨਾ ਕਰ ਲੈਣ।
ਉਹ ਤੇ ਗੱਲ ਮੈਂ ਬਿਲਕੁਲ ਤੁਹਾਡੀ ਗੱਲ ਤੋਂ ਸਹਿਮਤ ਹੈਗੀ ਆ।
ਹਾਂਜੀ ਹਾਂਜੀ
ਮਾਵਾਂ ਨੂੰ ਇਹ ਹੁੰਦਾ ਕਿ ਬੱਚਿਆਂ ਨੇ ਨਾ ਵੱਡੀ ਹੋਣਾ ਵਾ, ਸੁਸਾਇਟੀ ਦੇ ਵਿੱਚ ਅਸੀਂ ਵਿਚਰਨਾ ਹੁੰਦਾ ਆ, ਤੇ ਉਹਦੇ ਕਰਕੇ ਵੀ ਬੱਚਿਆਂ ਦੇ ਆ ਜਿਹੜੇ ਪੇਰੈਂਟਸ ਆ ਉਹ ਇਹ ਚੀਜ਼ ਤੋਂ ਡਰਦੇ ਆ ਕਿ ਜੇ ਵੱਡਾ ਵੱਡੇ ਹੋ ਕੇ ਬੱਚਾ ਹਨਾ ਅੰਮ੍ਰਿਤ ਨਾ ਸਾਂਭ ਪਾਇਆ ਤੇ ਫਿਰ ਅਸੀਂ ਕੀ ਕਰਾਂਗੇ।
ਹਾਂਜੀ
ਪਰ ਦੇਖੋ, ਜੇ ਅਸੀਂ ਛੋਟੇ ਹੁੰਦੇ ਤੇ ਬੱਚੇ ਨੂੰ ਉਸ ਫੀਲਡ ਦੇ ਵਿੱਚ ਪਾ ਦਈਏ ਹਨਾ, ਤੇ ਫਿਰ ਬੱਚੇ ਨੂੰ ਪਤਾ ਹੁੰਦਾ ਆ ਕਿ ਮੈਂ, ਵੇਖੋ ਜੇ ਅਸੀਂ ਇਹਨੂੰ ਇੱਕ ਸਕੂਲ ਦੇ ਵਿੱਚ ਪਾ ਦਈਏ, ਫਿਰ ਇਹਨੂੰ ਪਤਾ ਨਾ ਕਿ ਇਹਨੇ ਰੋਜ਼ ਸਵੇਰੇ ਉੱਠ ਕੇ ਇੱਕੋ ਸਕੂਲ ਦੇ ਵਿੱਚ ਜਾਣਾ, ਪੜ੍ਹਨਾ ਆ, ਐਗਜ਼ਾਮ ਦੇਣੇ, ਏਦਾਂ ਹੀ ਹੁੰਦਾ ਨਾ।
ਹਾਂਜੀ, ਇਹ ਤੇ ਗੱਲ ਠੀਕ ਤੁਹਾਡੀ। ਹਾਂਜੀ,
ਸਕੂਲ ਜਾਂਦੇ ਹੋ ਨਾ ਤੁਸੀਂ,
ਉਦੋਂ ਤੇ ਬੱਚੇ ਵਾਕਈ ਰੂਟੀਨ ਚ ਉੱਠਦੇ ਵੀ ਆ, ਪਤਾ ਮੈਂ ਸਕੂਲ ਜਾ ਕੇ ਰੈਡੀ ਹੋ ਕੇ ਜਾਣਾ ਮੈਂ, ਇਹ ਤਾਂ ਗੱਲ ਠੀਕ।
ਪਤਾ ਹੁੰਦਾ ਨਾ।
ਹਾਂਜੀ,
ਬਸ ਏਦਾਂ ਹੀ ਕਈ ਵਾਰੀ ਹੁੰਦਾ ਵਾ ਕਿ ਜੇ ਅਸੀਂ ਬੱਚੇ ਨੂੰ ਛੋਟੇ ਹੁੰਦੇ ਤੋਂ ਵਧੀਆ ਰਸਤੇ 'ਚ ਪਾ ਦਈਏ ਨਾ, ਉਹ ਵੱਡਾ ਹੋ ਕੇ ਗਲਤ ਰਸਤੇ ਤੇ ਜਾਣ ਤੋਂ ਘਬਰਾ ਵੀ ਜਾਂਦਾ ਆ ਤੇ ਉਹਨੂੰ ਸ਼ਾਇਦ ਰਸਤਾ ਹੀ ਨਾ ਮਿਲੇ ਤੇ ਉਹ ਸਹੀ ਟਰੈਕ ਤੇ ਹੀ ਚੱਲਦਾ ਰਹੇ।
ਇਹ ਤਾਂ ਗੱਲ ਠੀਕ ਹੈ।
ਅੰਮ੍ਰਿਤ ਛਕਣ ਨਾਲ ਮਹਾਰਾਜ ਦਾ ਜਦੋਂ ਡਰ ਆਏਗਾ, ਦੇਖੋ ਕਿਸੇ ਦਾ ਬੁਰਾ ਵੀ ਨਹੀਂ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਇਹ ਹੋਏਗਾ ਕਿ ਬਈ ਜੇ ਮੈਂ ਕਿਸੇ ਦਾ ਗਲਤ ਵੀ ਕਰਦਾ ਆ ਤੇ ਮਹਾਰਾਜ ਗੁੱਸੇ ਵੀ ਕਰਨਗੇ।
ਫਿਰ ਵੇਖੋ ਹੁਣ ਫਿਰ ਤੁਸੀਂ ਸਾਨੂੰ ਗਾਈਡ ਕਰੋ ਨਾ, ਖਾਸ ਕਰਕੇ ਤੇ ਮੈਨੂੰ ਕਿ ਮੇਰੀ ਬੱਚੀ ਛੋਟੀ ਆ, ਮੈਨੂੰ ਤਾਂ ਡਰ ਲੱਗਦਾ ਹੀ ਹੈ ਨਾ, ਹਨਾ।
ਗਾਈਡ ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਕਿਉਂਕਿ ਜਿਵੇਂ ਦੇਖੋ ਤੁਹਾਨੂੰ ਇੰਨਾ ਤੇ ਪਤਾ ਕਿ ਅਸੀਂ ਰਹਿਤ ਮਰਿਆਦਾ ਨਿਭਾਉਣੀ ਆ ਪਹਿਲਾਂ।
ਹਾਂਜੀ ਹਾਂਜੀ।
ਜੇ ਤੁਹਾਨੂੰ ਲੱਗਦਾ ਹੈ ਨਾ ਕਿ ਬੱਚੀ ਛੋਟੀ ਹੈ ਤੇ ਇਹ ਨਹੀਂ ਕਰ ਪਾਏਗੀ, ਫਿਰ ਤੁਸੀਂ ਇਹ ਕਰ ਸਕਦੇ ਆ ਕਿ ਇਹਨੂੰ ਪਹਿਲਾਂ ਰਹਿਤ ਮਰਿਆਦਾ ਨਿਭਾਉਣੀ ਸਿਖਾਈਏ ਆਪਾਂ।
ਹਾਂਜੀ, ਇਹ ਤਾਂ ਪਹਿਲਾਂ ਚ। ਹੂੰ ਹੂੰ ਹੂੰ।
ਉਹ ਕਿਵੇਂ ਹੋਏਗੀ ਕਿ ਜਿਵੇਂ ਹੁਣ ਪਹਿਲਾਂ ਪੰਜ ਕਕਾਰ ਹੁੰਦੇ ਆ, ਤੁਸੀਂ ਬੱਚਿਆਂ ਨੂੰ ਪਹਿਲਾਂ ਪੰਜ ਕਕਾਰ ਤੇ ਧਾਰਨੀ ਬਣਾਓ, ਹਨਾ।
ਹਾਂਜੀ, ਦੱਸ। ਹਾਂਜੀ
ਜਦੋਂ ਪੰਜ ਕਕਾਰ ਸਾਂਭਣ ਲੱਗੇਗੀ, ਜਦੋਂ ਤੁਹਾਨੂੰ ਲੱਗੇਗਾ ਕਿ ਹਾਂ ਮੇਰੀ ਬੱਚੀ ਪੰਜ ਕਕਾਰ ਸਾਂਭਦੀ ਪਈ ਆ, ਤੇ ਰੋਜ਼ ਸਵੇਰੇ ਜਦੋਂ ਸਕੂਲ ਜਾਣਾ ਪੰਜ ਮਿੰਟ, ਦਸ ਮਿੰਟ, ਫਿਰ ਹੌਲੀ ਹੌਲੀ ਪੰਦਰਾਂ ਤੋਂ ਵੀਹ ਮਿੰਟ ਇਹਨੂੰ ਬਿਠਾ ਕੇ ਪਾਠ ਸੁਣਾਓ। ਜਦੋਂ ਇਹਦਾ ਆਪਣੇ ਆਪ ਉਸ ਚੀਜ਼ ਦੇ ਵਿੱਚ ਮਨ ਲੱਗਣ ਲੱਗ ਪਏਗਾ, ਤੇ ਫਿਰ ਓਬਵੀਅਸਲੀ ਜਦੋਂ ਤੁਹਾਨੂੰ ਲੱਗੇਗਾ ਕਿ ਹਾਂ ਇਹ ਰਹਿਤ ਮਰਿਆਦਾ ਨਿਭਾਉਣ ਲੱਗ ਪਈ ਆ, ਫਿਰ ਤੁਸੀਂ ਆਪਣੇ ਆਪ ਹੀ ਉਸ ਚੀਜ਼ ਨੂੰ ਮੰਨ ਜਾਓਗੇ, ਹਨਾ।
ਹਾਂਜੀ।
ਠੀਕ ਹੈ।
ਬਹੁਤ ਦਿਲ ਕਰਦਾ ਨਾ ਤੁਹਾਡਾ, ਦੱਸੋ ਫਿਰ ਤੇਗ ਦੀਦੀ ਵਰਗੇ ਬਣਨਾ ਤੁਸੀਂ? ਬਣਨਾ ਹੈ? ਚਲੋ,
ਮੇਰੇ ਵਰਗੀ ਵੀ ਨਹੀਂ ਬਣਨਾ, ਅਸੀਂ ਕਿਸੇ ਵਰਗੇ ਕਦੇ ਨਹੀਂ ਬਣਨਾ, ਅਸੀਂ ਆਪਣੇ ਵਰਗੇ ਬਣਨਾ, ਠੀਕ ਹੈ। ਕੀ ਪਤਾ ਤੁਸੀਂ ਮੇਰੇ ਨਾਲੋਂ ਕਿਤੇ ਚੰਗੇ ਬਣ ਜਾਓ, ਕਿਉਂਕਿ ਇਹਦੇ ਵਿੱਚ ਸਭ ਤੋਂ ਪਹਿਲਾ ਰੋਲ ਪੇਰੈਂਟਸ ਦਾ ਹੁੰਦਾ, ਕਿਉਂਕਿ ਬੱਚੇ ਕਿਹਦੀ ਦੇਖ ਰੇਖ 'ਚ ਪਲਦੇ ਪਏ ਨੇ?
ਇਹ ਤਾਂ ਗੱਲ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਪੇਰੈਂਟਸ ਦੀ ਦੇਖ ਰੇਖ 'ਚ ਨਾ।
ਪੇਰੈਂਟਸ ਨੇ।
ਤੇ ਪੇਰੈਂਟਸ ਦਾ ਹੀ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਸਹੀ ਰਾਹ ਤੇ ਪਾਵੇ।
ਠੀਕ।
ਜੇ ਅਸੀਂ ਛੋਟੇ ਹੁੰਦੇ ਆ ਤਾਂ ਹੀ ਉਹਨੂੰ ਉਸ ਰਾਹ ਤੇ ਪਾ ਦੇਵਾਂਗੇ ਨਾ, ਵੱਡੇ ਹੋ ਕੇ ਬੱਚੇ ਨੂੰ ਪਤਾ ਹੋਏਗਾ ਕਿ ਮੈਂ ਇਸ ਰਸਤੇ ਤੇ ਨਹੀਂ ਚੱਲਣਾ, ਕਿਉਂਕਿ ਉਹ ਰਸਤਾ ਮੇਰਾ ਹੈਗਾ ਹੀ ਨਹੀਂ ਆ। ਕਿ ਮੇਰਾ ਰਸਤਾ ਸਿਰਫ ਆਹ ਵਾ ਕਿ ਮੈਂ ਗੁਰੂ ਦੇ ਲੜ ਲੱਗਿਆ ਆ ਤੇ ਮੈਂ ਉਸ ਰਹਿਤ ਮਰਿਆਦਾ ਅਨੁਸਾਰ ਹੀ ਆਪਣਾ ਜੀਵਨ ਨਿਭਾਉਣਾ ਆ।
ਚਲੋ ਠੀਕ ਆ, ਫਿਰ ਅਸੀਂ ਇਹਨੂੰ ਹੌਲੀ ਹੌਲੀ ਅਭਿਆਸ ਕਰਾਉਂਦੇ ਹਾਂ, ਪੰਜ ਕਕਾਰਾਂ ਬਾਰੇ ਦੱਸਦੇ ਹਾਂ।
ਹਾਂਜੀ, ਬਿਲਕੁਲ।
ਜਦੋਂ ਸਾਨੂੰ ਸਮਝ ਆ ਗਈ ਕਿ ਇਹਨੂੰ ਹੁਣ ਪਤਾ ਲੱਗ ਗਿਆ ਹੈ ਪੰਜ ਕਕਾਰ ਕੀ ਹੈ, ਉਹਦੀ ਰਹਿਤ ਮਰਿਆਦਾ ਕਿਵੇਂ ਰੱਖਣੀ ਆ, ਤੇ ਫਿਰ ਅਸੀਂ ਵੀ ਆਪਣੇ ਅਵਿਕਾ ਪੁੱਤ ਨੂੰ ਅੰਮ੍ਰਿਤ ਛਕਾ ਦਾਂਗੇ।
ਜੀ, ਅੱਜ ਕੱਲ੍ਹ ਤੁਹਾਨੂੰ ਵੀ ਪਤਾ ਸਮਾਂ ਕਿਵੇਂ ਦਾ ਚੱਲਦਾ ਪਿਆ ਹੈ, ਤੇ ਇਹਦੇ ਨਾਲ ਕੀ ਹੋਏਗਾ, ਬੱਚੇ ਤੁਹਾਡੇ ਬਹੁਤ ਚੀਜ਼ਾਂ ਤੋਂ ਬਚਾ, ਮਹਾਰਾਜ ਸੱਚੇ ਪਾਤਸ਼ਾਹ ਆਪ ਆਪਣੇ ਬੱਚੇ ਨੂੰ ਰੱਖਦੇ ਆ।
ਹਾਂਜੀ ਹਾਂਜੀ।
ਜੇ ਅਸੀਂ ਕਹਿੰਦੇ ਆ ਨਾ ਕਿ ਅੱਗੇ ਜਾ ਕੇ ਇਹਨਾਂ ਵਾਸਤੇ ਕੀ ਹੋਏਗਾ, ਜੇ ਉਹ ਕਿਸੇ ਰੱਬ ਰੂਪੀ ਬੰਦੇ ਨੂੰ ਭੇਜਦੇ ਪਏ, ਕਿ ਮਹਾਰਾਜ ਸੱਚੇ ਪਾਤਸ਼ਾਹ ਹਰ ਜਗ੍ਹਾ ਤੇ ਆਪ ਤੇ ਆ ਨਹੀਂ ਸਕਦੇ, ਤੇ ਉਹ ਤਾਂ ਕਰਕੇ ਆਪਣੇ ਕੁਝ ਬੱਚਿਆਂ ਨੂੰ ਭੇਜਦੇ ਆ ਤਾਂ ਕਿ ਅਸੀਂ ਅੰਮ੍ਰਿਤ ਨੂੰ, ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ।
ਨਹੀਂ ਆ ਸਕਦੇ, ਹਾਂਜੀ।
ਤੇ ਬਸ ਜੇ ਅਸੀਂ ਹੁਣ ਅੱਜ ਸੋਚ ਲਾਂਗੇ ਬੱਚੇ ਰਹਿਤ ਨਹੀਂ ਨਿਭਾ ਸਕਣਗੇ, ਤੇ ਅਸੀਂ ਆਹ ਸੋਚਣ ਦੀ ਬਜਾਏ ਕਿ ਬੱਚੇ ਰਹਿਤ ਨਹੀਂ ਨਿਭਾਉਣਗੇ ਤੇ ਅਸੀਂ ਇਹਨਾਂ ਨੂੰ ਅੰਮ੍ਰਿਤ ਨਹੀਂ ਛਕਾਉਣਾ।
ਠੀਕ। ਨਹੀਂ ਛਕਾਵਾਂਗੇ, ਹਾਂਜੀ।
ਬਾਬਾ ਫਤਿਹ ਸਿੰਘ ਜੀ ਕਿੰਨੇ ਸਾਲ ਦੇ ਸੀ ਉਹ? ਕਿੰਨੀ ਛੋਟੀ ਉਮਰ ਸੀ ਉਹਨਾਂ ਦੀ।
ਹਾਂਜੀ, ਉਹ ਵੀ ਪੰਜ ਸਾਲ।
ਤੇ ਜੇ ਉਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜੇ ਆਹੀ ਸੋਚ ਲੈਂਦੇ ਕਿ ਭਾਈ ਇਹ ਤੇ ਵੱਡਾ ਹੋ ਕੇ ਨਿਭਾ ਨਹੀਂ ਪਾਏਗਾ ਰਹਿਤ, ਫਿਰ ਤੇ ਜਿਹੜੀ ਸ਼ਹੀਦੀਆਂ ਕਿੰਨਾ ਕੁਛ ਹੋਇਆ, ਕਿੰਨੇ ਛੋਟੇ ਛੋਟੇ ਬੱਚਿਆਂ ਦੀ ਸ਼ਹੀਦੀਆਂ ਹੋਈਆਂ ਇਤਿਹਾਸ ਦੇ ਵਿੱਚ ਜੇ ਆਪਾਂ ਵੇਖੀਏ, ਉਹ ਵੀ ਤੇ ਛੋਟੇ ਹੀ ਸੀ, ਹਨਾ।
ਇਹ ਤਾਂ ਗੱਲ ਹੈ। ਬਾਕੀ ਇਹ ਤਾਂ ਗੱਲ ਠੀਕ ਹੈ। ਕਿੰਨਾ ਜੋਸ਼ ਸੀ ਉਹਨਾਂ ਵਿੱਚ, ਬਹੁਤ ਜ਼ਿਆਦਾ ਜੋਸ਼ ਸੀ।
ਬਿਲਕੁਲ। ਤੇ ਕੀ ਪਤਾ ਕਿ ਇਹਦੇ ਚ ਵੀ ਕਿੰਨਾ ਵੀਰ ਰਸ ਆ ਜੇ ਜਦੋਂ ਵੱਡੀ ਹੋ ਕੇ ਹੈ ਲੜਨਾ ਨਾ, ਲੜਨਾ ਵੀ ਨਹੀਂ, ਸਭ ਨਾਲ ਪ੍ਰੇਮ ਨਾਲ ਰਹਿਣਾ ਆਪਾਂ, ਕਿਉਂਕਿ ਕੁਛ ਚੀਜ਼ਾਂ ਪ੍ਰੇਮ ਨਾਲ ਵੀ ਹੱਲ ਕੀਤੀਆਂ ਜਾ ਸਕਦੀਆਂ, ਜ਼ਰੂਰੀ ਨਹੀਂ ਕਿ ਲੜ ਕੇ ਹੀ ਹੁੰਦੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇਕਰ ਅਸੀਂ ਘਰ ਦੇ ਵਿੱਚ ਫੁੱਲਾਂ ਦਾ ਬੂਟਾ ਲਾਉਣਾ ਹੈ ਤਾਂ ਕਿ ਉਹ ਬੂਟਾ ਵੱਡਾ ਹੋ ਕੇ ਮਿੱਠੇ ਫਲ ਦੇ ਸਕੇ, ਤੇ ਪਹਿਲਾਂ ਉਸ ਦਾ ਬੀਜ ਬੋਣਾ ਪੈਂਦਾ ਆ। ਉਸੇ ਪ੍ਰਕਾਰ ਜਿਹੜੇ ਸਾਡੇ ਬੱਚੇ ਹੁੰਦੇ ਨੇ, ਉਹ ਇੱਕ ਸਿੱਖੀ ਦਾ ਬੀਜ ਹੁੰਦੇ ਨੇ ਅਤੇ ਇਸ ਬੀਜ ਦੀ ਸੰਭਾਲ ਸਮੇਂ ਸਿਰ ਕਰ ਲੈਣੀ ਚਾਹੀਦੀ ਹੈ।